ਕਿਉਂਕਿ ਇਸ ਤੋਂ ਪਹਿਲਾਂ ਜਿਹੜੀ ਮੀਟਿੰਗ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਹੋਈ ਸੀਗੀ, ਜਿਹਦੇ ਵਿੱਚ ਸਾਰੇ ਡਿਪਟੀ ਕਮਿਸ਼ਨਰ ਸਾਹਿਬਾਨ, ਜਿਹਦੇ ਵਿੱਚ ਸਾਰੇ ਐਸਐਸਪੀ ਸਾਹਿਬਾਨ ਔਰ ਸਾਰੇ ਸੀਨੀਅਰ ਸਿਵਲ ਦੇ ਆਫੀਸਰ ਸਾਹਿਬਾਨ, ਚੀਫ ਸੈਕਟਰੀ ਸਾਹਿਬਾਨ, ਡੀਜੀਪੀ ਸਾਹਿਬਾਨ ਸਾਰੇ ਸ਼ਾਮਲ ਹੋਏ ਸੀਗੇ। ਉਸ ਮੀਟਿੰਗ ਦੇ ਦੌਰਾਨ ਸਾਰੇ ਅਫਸਰ ਸਾਹਿਬਾਨ ਨੂੰ ਹੇਠਲੇ ਲੈਵਲ ਤੱਕ ਸਖਤ ਨਿਰਦੇਸ਼ ਦਿੱਤੇ ਗਏ ਨੇਗੇ ਕਿ ਆਉਣ ਵਾਲੇ ਸਮੇਂ ਦੇ ਦੌਰਾਨ ਕੋਈ ਵੀ ਵਿਅਕ- ਜਿਹੜਾ ਵਿਅਕਤੀ ਆ, ਜਿਹੜਾ ਨਸ਼ਾ ਪੈਡਲਰ ਆ, ਜਿਹੜਾ ਨਸ਼ਾ ਵੇਚਦਾਗਾ, ਉਹਨੂੰ ਬਖਸ਼ਿਆ ਨਹੀਂ ਜਾਊਗਾ। ਹਾਂ, ਜੇਕਰ ਕੋਈ ਉਹਦੇ ਵਿੱਚ ਕੁਤਾਹੀ ਕਰੂਗਾ, ਜੇਕਰ ਕੋਈ ਰੋੜਾ ਬਣੂਗਾ, ਤਾਂ ਉਹਦੇ ਖਿਲਾਫ ਵੀ ਸਖਤ ਐਕਸ਼ਨ ਹੋਊਗਾ। ਚਾਹੇ ਕੋਈ ਅਧਿਕਾਰੀ ਆ, ਚਾਹੇ ਕੋਈ ਪੋਲੀਟੀਕਲ ਵਿਅਕਤੀ ਆ, ਜਿਹੜਾ ਨਸ਼ਾ ਤਸਕਰਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰੂਗਾ ਤਾਂ ਸਰਕਾਰ ਉਹਦੇ ਖਿਲਾਫ ਡਟ ਕੇ ਐਕਸ਼ਨ ਲਊਗੀ। ਅੱਜ ਦੇ ਨਿਰਦੇਸ਼ ਜਿਹੜੇ ਨੇਗੇ, ਉਹ ਸਾਰੇ ਅਫਸਰ ਸਾਹਿਬਾਨ ਨੂੰ ਦਿੱਤੇ ਨੇਗੇ, ਕਿਉਂਕਿ ਆਉਣ ਵਾਲੇ ਸਮੇਂ 'ਚ ਬਿਲਕੁਲ ਅਸੀਂ ਨਸ਼ਿਆਂ ਮੁਕਤ ਜਿਹੜਾ ਪੰਜਾਬ ਬਣਾਵਾਂਗੇ। ਇਹਦੇ ਲਈ ਜਿੰਨੇ ਵੀ ਫੰਡ ਨੇਗੇ, ਕਿਸੇ ਵੀ ਲੈਵਲ ਦੇ ਫੰਡ ਨੇਗੇ, ਚੀਫ ਸੈਕਟਰੀ ਸਾਹਿਬਾਨ ਨੂੰ, ਡੀਜੀਪੀ ਸਾਹਿਬਾਨ ਨੂੰ, ਸਾਰੇ ਆਫੀਸਰ ਸਾਹਿਬਾਨ ਤੋਂ ਅਸੀਂ ਫੀਡਬੈਕ ਵੀ ਲਈ ਆ ਕਿ ਜਿੰਨੇ ਫੰਡ ਚਾਹੀਦੇ ਨੇ, ਚਾਹੇ ਉਹ ਜਿਹੜੇ ਨਸ਼ਾ ਹਟਾਊ ਕੇਂਦਰ ਨੇਗੇ, ਓਟ ਸੈਂਟਰ ਨੇਗੇ, ਉਹਨਾਂ ਦੇ ਅੰਦਰ ਨਫਰੀ ਭਰਤੀ ਕਰਨ ਦੀ ਗੱਲ ਆ ਕਿ ਨਵੇਂ ਉੱਥੇ ਜਿਹੜੇ ਡਾਕਟਰ ਭਰਤੀ ਕਰਨੇ ਨੇ ਜਾਂ ਨਰਸਾਂ ਭਰਤੀ ਕਰਨੀਆਂ ਨੇ ਜਾਂ ਹੋਰ ਬੇਸਿਕ ਜਿਹੜਾ ਇਨਫਰਾਸਟ੍ਰਕਚਰ ਹੈਗਾ, ਉਹਦੇ ਅੰਦਰ ਕਿਸੇ ਦੀ ਲੋੜ ਆ, ਤਾਂ ਉਹ ਵੀ ਅਸੀਂ ਤੁਰੰਤ ਪੈਸੇ ਜਾਰੀ ਕਰਾਂਗੇ। ਪਰ ਲੇਕਿਨ ਅਸੀਂ ਇਹਨੂੰ ਹੁਣ ਇੱਕ ਜੰਗ ਦੇ ਤੌਰ ਤੇ ਲੜਿਆਗਾ। ਜੰਗ ਜਿਹੜੀ ਆ, ਉਹ ਨਸ਼ਿਆਂ ਦੇ ਵਿਰੁੱਧ ਲੜੀ ਜਾਊਗੀ।